ਸ਼ੀਸ਼ੇ ਮੂਹਰੇ ਖੜ ਕੇ ਮੁੱਛਾਂ ਨੂੰ ਵੱਟ ਤੇਰਾ ਸੋਹਣਿਆ। ਸ਼ੀਸ਼ੇ ਮੂਹਰੇ ਖੜ ਕੇ ਮੁੱਛਾਂ ਨੂੰ ਵੱਟ ਤੇਰਾ ਸੋਹਣਿਆ। ਕੋਈ ਮਾਰ ਐਕਸ਼ਨ ਉੱਠ ਕੇ, ਕੋਈ ਸ਼ੀਸ਼ੇ ਮੂਹਰੇ ਐਕਸ਼ਨ ਮਾਰ ਦੇਖ ਕੋਈ ਮਾਰ ਐਕਸ਼ਨ ਉੱਠ ਕੇ, ਕੋਈ ਸ਼ੀਸ਼ੇ ਮੂਹਰੇ ਐਕਸ਼ਨ ਮਾਰ। ਸ਼ੀਸ਼ੇ ਮੂਹਰੇ ਖੜ ਕੇ ਮੁੱਛਾਂ ਨੂੰ ਵੱਟ ਤੇਰਾ ਸੋਹਣਿਆ।
ਬੇਹੱਦ ਹੀ ਗਮਗੀਨ ਮਾਹੌਲ ਹੈ ਇਸ ਪਰਿਵਾਰ ਦਾ, ਕਿਉਂਕਿ ਛੇ ਭੈਣਾਂ ਦੇ ਇਕਲੌਤੇ ਭਰਾ ਨੇ ਸ਼ਹਾਦਤ ਦਾ ਜਾਮ ਪੀ ਲਿਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਤਸਵੀਰਾਂ ਤੁਸੀਂ ਦੇਖ ਕੇ ਖੁਦ ਅੰਦਾਜ਼ਾ ਲਗਾ ਸਕਦੇ ਹੋ ਕਿ ਇਸ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ। ਭੈਣਾਂ ਆਪਣੇ ਵੀਰ ਨੂੰ ਯਾਦ ਕਰਕੇ ਰੋ ਰਹੀਆਂ ਨੇ। ਤਸਵੀਰਾਂ ਪਿੰਡ ਰਾਮਗੜ੍ਹ ਸਰਦਾਰਾਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਤੇਈ ਸਾਲ ਦਾ ਨੌਜਵਾਨ ਅਜੇ ਸਿੰਘ, ਜੋ ਕਿ ਭਾਰਤੀ ਫੌਜ ਦੇ ਵਿੱਚ ਬਤੌਰ ਅਗਨੀਵੀਰ ਭਰਤੀ ਹੋਇਆ ਸੀ ਤੇ ਉਸਦੇ ਰਾਜੌਰੀ ਵਿਖੇ ਡਿਊਟੀ ਦੌਰਾਨ ਤਕਨੀਕੀ ਹਾਦਸਾ ਵਾਪਰਨ ਦੇ ਕਾਰਨ ਸ਼ਹੀਦ ਹੋ ਜਾਂਦਾ ਹੈ। ਬੇਹੱਦ ਹੀ ਦੁਖਦਾਈ ਖਬਰ ਜਦੋਂ ਪਰਿਵਾਰ ਨੂੰ ਮਿਲਦੀ ਹੈ ਤਾਂ ਪਰਿਵਾਰ ਦੇ ਲਈ ਇਹ ਦੁੱਖ ਅਸਹਿਣਯੋਗ ਸੀ। ਸੋ ਪਰਿਵਾਰ ਭੁੱਬਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ ਹੈ। ਸ਼ਹੀਦ ਅਜੇ ਸਿੰਘ ਦੇ ਪਿਤਾ ਅਤੇ ਪਰਿਵਾਰ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਦਾ ਇਕਲੌਤਾ ਪੁੱਤ ਸੀ, ਛੇ ਭੈਣਾਂ ਦਾ ਭਰਾ ਸੀ, ਜੋ ਉਹਨਾਂ ਨੂੰ ਹਮੇਸ਼ਾ ਦੇ ਲਈ ਵਿਛੋੜਾ ਦੇ ਗਿਆ। ਨੌਜਵਾਨ ਅਤੀ ਗਰੀਬੀ ਨਾਲ ਜਦੋਜਹਿਦ ਕਰ ਰਹੇ ਪਰਿਵਾਰ ਦੇ ਵਿੱਚੋਂ ਆਰਥਿਕ ਮੁਸ਼ਕਲਾਂ ਦਾ ਸਾਹਮਣਾ ਕਰਦਿਆਂ ਪਰਿਵਾਰ ਦੇ ਪਾਲਣ ਪੋਸ਼ਣ ਤੇ ਰੋਜੀ ਰੋਟੀ ਦੇ ਲਈ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਹੀ ਅਗਨੀਵੀਰ ਵਜੋਂ ਚਾਰ ਸਾਲਾਂ ਨੌਕਰੀ ਲਈ ਭਰਤੀ ਹੋਇਆ ਸੀ ਤੇ ਅਗਨੀਵੀਰ ਅਜੇ ਸਿੰਘ ਦੀ ਮੌਤ ਦੀ ਖਬਰ ਬਾਰੇ ਪੂਰੇ ਪਿੰਡ ਦੇ ਵਿੱਚ ਇਸ ਵਕਤ ਗਮਗੀਨ ਮਾਹੌਲ ਹੈ। ਪੂਰੇ ਪਰਿਵਾਰ ਦੇ ਵਿੱਚ ਇਸ ਵਕਤ ਦੁੱਖਾਂ ਦਾ ਪਹਾੜ ਟੁੱਟਿਆ ਹੋਇਆ ਹੈ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਜ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਪੂਰੇ ਪਿੰਡ ਦੇ ਵਿੱਚ ਇਸ ਵਕਤ ਸੋਗ ਦੀ ਲਹਿਰ ਹੈ। ਮਹਿਜ ਅਜੇ ਉਮਰ ਤੇਈ ਸਾਲ ਦੇ ਕਰੀਬ ਸੀ ਅਜੇ ਸਿੰਘ ਦੀ, ਜੋ ਸ਼ਹਾਦਤ ਦਾ ਜਾਮ ਪੀ ਗਿਆ। ਇੱਕ ਵਾਰ ਇਹਨਾਂ ਤਸਵੀਰਾਂ ਦਾ ਰੁਖ ਕਰ ਲੈਂਦੇ ਹਾਂ ਕਿ ਕਿੰਜ ਪਰਿਵਾਰ ਦੇ ਵੱਲੋਂ ਆਪਣਾ ਦਰਦ ਬਿਆਨ ਕੀਤਾ ਜਾ ਰਿਹਾ ਹੈ।
ਵੱਟ ਤੇਰਾ ਸੋਹਣਿਆ, ਕੋਈ ਮਾਰ ਐਕਸ਼ਨ ਉੱਠ ਕੇ, ਕੋਈ ਸ਼ੀਸ਼ੇ ਮੂਹਰੇ ਐਕਸ਼ਨ ਮਾਰ ਦੇਖ ਕੋਈ ਮਾਰ ਐਕਸ਼ਨ ਉੱਠ ਕੇ, ਕੋਈ ਸ਼ੀਸ਼ੇ ਮੂਹਰੇ ਐਕਸ਼ਨ ਮਾਰ। ਸ਼ੀਸ਼ੇ ਮੂਹਰੇ ਖੜ ਕੇ ਮੁੱਛਾਂ ਨੂੰ ਵੱਟ ਤੇਰਾ ਸੋਹਣਿਆ। ਦੇਖ ਕੋਈ ਮਾਰ ਐਕਸ਼ਨ ਉੱਠ ਕੇ, ਕੋਈ ਸ਼ੀਸ਼ੇ ਮੂਹਰੇ ਐਕਸ਼ਨ ਮਾਰ। ਸ਼ੀਸ਼ੇ ਮੂਹਰੇ ਖੜ ਕੇ ਮੁੱਛਾਂ ਨੂੰ ਵੱਟ ਤੇਰਾ ਸੋਹਣਿਆ। ਸ਼ੀਸ਼ੇ ਮੂਹਰੇ ਖੜ ਕੇ ਮੁੱਛਾਂ ਨੂੰ ਵੱਟ ਤੇਰਾ ਸੋਹਣਿਆ। ਕੋਈ ਮਾਰ ਐਕਸ਼ਨ ਉੱਠ ਕੇ, ਕੋਈ ਸ਼ੀਸ਼ੇ ਮੂਹਰੇ ਐਕਸ਼ਨ ਮਾਰ ਦੇਖ ਕੋਈ ਮਾਰ ਐਕਸ਼ਨ ਉੱਠ ਕੇ, ਕੋਈ ਸ਼ੀਸ਼ੇ ਮੂਹਰੇ ਐਕਸ਼ਨ ਮਾਰ। ਸ਼ੀਸ਼ੇ ਮੂਹਰੇ ਖੜ ਕੇ ਵੱਟ ਤੇਰਾ ਸੋਹਣਿਆ, ਦੇਖ ਲੈ ਕੋਈ ਮਾਰ ਐਕਸ਼ਨ ਉੱਠ ਕੇ।
ਚਾਰ ਭੈਣਾਂ ਦਾ ਕਰ ਦਿੱਤਾ, ਗਰੀਬੀ ਦਾ ਵੀ ਜਿੱਦਾਂ ਵੀ ਇਹ ਦੋ ਰਹਿੰਦੀਆਂ।
ਕਿਹੋ ਜਿਹਾ ਮੁੰਡਾ ਸੀ ਅਜੇ? ਕਿਹੋ ਜਿਹਾ ਮੁੰਡਾ ਸੀ ਅਜੇ? ਕਿਉਂਕਿ ਜਦ ਜਦ ਹੁਣ ਅਸੀਂ ਦੇਖਿਆ ਚੌਵੀ ਸਾਲਾਂ ਦੀ ਉਮਰ ਸੀ, ਤੇ ਜਦ ਭਰਤੀ ਹੋਣ ਗਿਆ ਸੀ ਕੀ ਕਹਿੰਦਾ ਸੀ ਅਜੇ?
ਵਧੀਆ ਸੀ ਮੁੰਡਾ।
ਕਿਉਂ ਗਿਆ ਸੀਗਾ ਫੌਜ 'ਚ?
ਕਿਉਂ ਗਿਆ ਸੀ? ਘਰ ਦੀ ਮਜਬੂਰੀ, ਕਿਉਂ ਗਰੀਬੀ ਆ, ਮਾਂ ਬਾਪ ਵੱਡੇ ਹੋ ਗਏ।
ਹਾਂ। ਤੁਸੀਂ ਕੀ ਕਰਦੇ ਹੋ ਕੰਮ?
ਅਸੀਂ ਤਾਂ ਆ ਮਜ਼ਦੂਰੀ ਕਰਦੇ ਹਾਂ, ਮਾੜਾ ਮੋਟਾ ਕੱਚੇ ਚਮੜੇ ਚਮੜਾ ਚਮੜਾ ਵਿਕਣੋਂ ਹਟ ਗਿਆ, ਖਾ ਠੱਪ ਜਿਹਾ ਕੰਮ।
ਤੇ ਜਦ ਜਦ ਭੈਣਾਂ ਦੀ ਹੂੰ।
ਹੋਣਹਾਰ ਬੱਚਾ ਸੀ ਬਿਲਕੁਲ ਹੀਰੇ ਜੈਸਾ, ਕੁਛ ਬਹਿਸ ਨਹੀਂ, ਨਾ ਦਾਰੂ ਸਿੱਕਾ ਨਾ ਬੀੜੀ ਸਿੱਕਾ, ਉਸ ਨੂੰ ਚਾਰ।
ਕਹਿੰਦਾ ਛੋਟੀ ਭੈਣ ਆ ਜਿਹੜੀ, ਉਹਨੂੰ ਕਹਿੰਦਾ ਵੀ ਭਰਤੀ ਦਿਖਾਉਣੀ ਆ, ਕੁੜੀ ਪੁਲਿਸ ਦੀ ਭਰਤੀ ਦੇਖਦੀ ਸੀਗੀ ਜੀ। ਤੇ ਆਇਆ ਸੀਗਾ ਵਧੀਆ, ਉਹਨਾਂ ਨੇ ਕੇਕ ਕੱਟਿਆ, ਜਣੀ ਹੱਸਦਾ ਖੇਡਦਾ ਇੱਥੋਂ ਗਿਆ ਜੀ। ਆਪਣੀ ਮਾਂ ਦੇ ਬਾਰ-ਬਾਰ ਗਲ ਲੱਗ ਕੇ ਉਹਨੇ ਇੱਕੋ ਹੀ ਗੱਲ ਕਹੀ, ਕਹਿੰਦਾ ਵੀ ਮਾਂ ਟੈਨਸ਼ਨ ਨਾ ਲਈ, ਕਹਿੰਦਾ ਜਿੱਦਾਂ ਹੱਸਦਾ ਗਿਆ, ਕਹਿੰਦਾ ਹੱਸਦਾ ਤੇਰੇ ਕੋਲ ਆਉਂਗਾ ਮੁੜ ਕੇ। ਪਰ ਜਿੱਦਾਂ ਗਿਆ ਸੀਗਾ ਉਦਾਂ ਨਹੀਂ ਵਾਪਸ ਆਇਆ ਜੀ।
ਦੁੱਖ ਹੁੰਦਾ ਇਹ ਚੀਜ਼ ਦਾ ਕਿ ਨਹੀਂ, ਇੱਕ ਜਵਾਨ ਮੁੰਡਾ ਜਿਹਦਾ ਸਾਰੀਆਂ ਸੱਧਰਾਂ ਹਜੇ ਬਾਕੀ ਨੇ, ਘਰਦਿਆਂ ਦੇ ਦਿਲ ਦੇ ਵਿੱਚ ਚਾਅ ਨੇ ਕਿ ਨਹੀਂ ਵੀ ਕੀ ਕਰਨਾ, ਵੀ ਮੈਂ ਭਰਤੀ ਹੋ ਗਿਆ। ਹੁਣ ਸਾਡੇ ਦਿਲ 'ਚ ਵੀ ਚਾਅ ਸੀ ਵੀ ਅਸੀਂ ਭਰਤੀ ਹੋ ਗਏ, ਅਸੀਂ ਆਹ ਕਰਾਂਗੇ, ਅਸੀਂ ਆਹ ਕਰਾਂਗੇ, ਪਰ ਉਹ ਵਿਚਾਰੇ ਦੀਆਂ ਸਾਰੀਆਂ ਵਿੱਚ ਹੀ ਰਹਿ ਗਈਆਂ, ਘਰਦਿਆਂ ਦੇ ਵਿੱਚ ਹੀ ਰਹਿ ਗਈਆਂ। ਗਰੀਬ ਪਰਿਵਾਰ ਆ ਕਿ ਨਹੀਂ, ਕੁੜੀਆਂ ਨੇ ਵੀ ਬਹੁਤ ਮਿਹਨਤ ਕੀਤੀ ਆ, ਮਸਾਂ ਵਿਚਾਰੇ ਨੇ ਭਰਤੀ ਹੋਇਆ ਸੀਗਾ, ਸਟਰਗਲ ਬਹੁਤ ਕੀਤੀ ਆ ਉਹਨੇ। ਲਾਸਟ ਭਰਤੀ ਸੀ ਉਹਦੀ, ਲਾਸਟ ਭਰਤੀ 'ਚ ਭਰਤੀ ਹੋਇਆ ਵਿਚਾਰਾ। ਇੰਨਾ ਕਰਕੇ ਕੋਚਿੰਗਾਂ ਕੂਚਿੰਗਾਂ ਕਰਕੇ ਉਹ ਭਰਤੀ ਹੋ ਕੇ ਗਿਆ ਸੀਗਾ, ਪਰ ਰੱਬ ਨੂੰ ਭਾਣਾ ਕੋਈ ਹੋਰ ਮਨਜ਼ੂਰ ਸੀ।
ਬਹੁਤ ਸਾਊ ਮੁੰਡਾ ਸੀ, ਪਰਿਵਾਰ ਦੇ ਭੈਣਾਂ ਸੀ ਉਹਦੀਆਂ, ਬਾਅਦ ਚ ਉਹ ਹੋਇਆ ਮਸਾਂ ਦੇਖਿਆ ਸੀ ਉਹਨਾਂ ਨੇ। ਦੇਖਣ ਸਾਰ ਦੇਖ ਲਓ ਕਿਵੇਂ ਪਰਿਵਾਰ ਨਾਲ ਰੁਲਦਾ, ਕਿਵੇਂ ਫਿਰਦਾ ਰਹਿੰਦਾ ਹੀ, ਤੇ ਬਹੁਤ ਔਖਾ ਹੋਇਆ ਸਾਡੇ ਨਗਰ ਨੇ, ਬਹੁਤ ਔਖਾ ਘਾਟਾ ਬਹੁਤ ਪਿਆ। ਹੁਣ ਵੀ ਮਿਹਨਤ ਕਰ ਰਹੇ ਨੇ, ਸਾਡਾ ਭਾਵੇਂ ਬੱਚਾ ਵਗ ਗਿਆ, ਪਰ ਮਿਹਨਤ ਤੇ ਆਪਾਂ ਕਰਦੇ ਹੀ ਹਾਂ, ਮਜ਼ਦੂਰ ਆਦਮੀ ਹਾਂ। ਹਾਂਜੀ, ਤੇ ਗਰੀਬੀ ਦੇ ਵਿੱਚ ਉੱਠੇ ਸੀ, ਚੱਲ ਮਾੜਾ ਮੋਟਾ ਸਹਾਰਾ ਹੋਇਆ ਵੀ ਬੱਚਾ ਸਾਡਾ ਬਾਹਰ ਵਗ ਗਿਆ, ਕੋਈ ਸੁੱਖ ਦੇਊਗਾ। ਹੁਣ ਤੇ ਨਾ ਵਿਆਹ ਨਾ ਸ਼ਾਦੀ, ਵਿਚਾਰਾ ਕੁਆਰ ਇਹਨਾਂ ਤੇ ਤੁਰ ਗਿਆ, ਯਾਨੀ ਬਹੁਤ ਸਾਹਮਣਾ ਬਹੁਤ ਔਖਾ ਹੋ ਜੀ।
ਕਹਿੰਦਾ ਛੋਟੀ।